ਪਹਾੜੀ ਇਲਾਕਿਆਂ ਦੇ ਵਿੱਚ ਹੋ ਰਹੀ ਭਾਰੀ ਬਾਰਿਸ਼ ਦੇ ਕਾਰਨ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ, ਜਿਸ ਦੇ ਨਾਲ ਅਜਨਾਲਾ ਹਲਕੇ ਦੇ ਕਰੀਬ ਚਾਲੀ ਪਿੰਡ ਜਿਹੜੇ ਆ ਪ੍ਰਭਾਵਿਤ ਹੋ ਚੁੱਕੇ ਨੇ। ਹਾਲਾਤਾਂ ਦਾ ਜਾਇਜ਼ਾ ਲੈਣ ਦੇ ਲਈ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਅਜਨਾਲਾ ਖੇਤਰ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕਰਦੇ ਹੋਏ ਲੋਕਾਂ ਦੇ ਨਾਲ ਮਿਲੇ ਅਤੇ ਉਹਨਾਂ ਦਾ ਹੌਸਲਾ ਵਧਾਇਆ ਗਿਆ। ਸੁਨੀਲ ਜਾਖੜ ਨੇ ਕਿਹਾ ਹੈ ਕਿ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਪੰਜਾਬ ਦੇ ਜਿਹੜੇ ਪੂਰੇ ਸਰਹੱਦੀ ਇਲਾਕਿਆਂ ਦੇ ਵਿੱਚੋਂ ਕਿਹੋ ਜਿਹੇ ਹਾਲਾਤ ਆ ਅਤੇ ਇਹ ਸਮਾਂ ਸਿਆਸਤ ਕਰਨ ਦਾ ਨਹੀਂ ਆ। ਉਹਨਾਂ ਸਪਸ਼ਟ ਕੀਤਾ, ਹਰੇਕ ਵਿਅਕਤੀ ਨੂੰ ਆਪਣੇ ਸਿਆਸੀ ਪੱਧਰ ਤੇ ਉੱਠ ਕੇ ਲੋਕਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ।
ਪਹੁੰਚੇ ਹੋ ਅਜਨਾਲਾ ਹਲਕਾ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਸਮਝਦਾ ਬਾਰਡਰ ਦੇ ਨਾਲ ਨਾਲ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤਾਈਂ ਇੱਕੋ ਹੀ ਹਾਲ ਹੈ।
ਠੀਕ ਹੈ ਜੀ।
ਬਹੁਤ ਵੱਡਾ ਨੁਕਸਾਨ ਹੋਇਆ। ਮੈਂ ਅੱਜ ਇੱਥੇ ਕੋਈ ਨੁਕਤਾਚੀਨੀ ਕਰਨ ਨਹੀਂ ਆਇਆ, ਨਾ ਹੀ ਮੈਂ ਕਿਸੇ ਤੇ ਆ ਉਂਗਲ ਚੱਕਣ ਆਇਆ। ਉਹ ਉਹਦੇ ਸਾਰੇ ਟਾਈਮ ਹੋਣਗੇ ਰਾਜਨੀਤੀਆਂ ਕਰਨ ਦੇ।
ਬਿਲਕੁਲ ਠੀਕ ਹੈ।
ਅੱਜ ਤਾਂ ਮੈਂ ਸਮਝਦਾ ਵੀ ਕਿਸੇ ਵੀ ਪਾਰਟੀ ਨਾਲ ਕੋਈ ਵੀ ਬੰਦਾ ਕਿਸੇ ਪਾਰਟੀ ਨਾਲ ਸੰਬੰਧਿਤ ਹੈ, ਅੱਜ ਜਿਹਦੇ ਦਿਲ 'ਚ ਪੰਜਾਬ ਧੜਕਦਾ ਹੈ, ਉਹ ਪੰਜਾਬੀਆਂ ਦੇ ਨਾਲ ਖੜਾ ਹੈ। ਆਹ ਪੰਜਾਬ ਤੇ ਇੱਕ ਇਕੱਲੀ ਪ੍ਰਾਕਿਰਤਿਕ ਆਪਦਾ ਨਹੀਂ, ਆਹ ਇੱਕ ਬੜਾ ਹੀ ਗੰਭੀਰ ਮਸਲਾ ਹੈ ਜਿਹਨੂੰ ਕਹਿੰਦੇ ਐਕਸਟਰੀਮ ਵੈਦਰ ਕੰਡੀਸ਼ਨ ਬਹੁਤ ਘੱਟ ਹੁੰਦੀਆਂ ਜਿਹੜੀਆਂ ਐਤਕੀ ਦੇਖ ਲਓ ਉੱਤਰਾਖੰਡ, ਹਿਮਾਚਲ ਪ੍ਰਦੇਸ਼ ਤੇ ਪੰਜਾਬ ਦੇ ਅੰਦਰ ਜੋ ਕੁਝ ਵਾਪਰਿਆ ਸਾਰਿਆਂ ਦੇ ਸਾਹਮਣੇ ਹੈ। ਸਰਕਾਰ ਦੀ ਜੋ ਜ਼ਿੰਮੇਵਾਰੀ ਬਣਦੀ ਸੀ ਉਹਦੇ ਤੇ ਨੁਕਤਾਚੀਨੀ ਕਰਾਂਗੇ, ਪਰ ਅੱਜ ਤਾਂ ਮੈਂ ਸਾਰੇ ਸਾਥੀਆਂ ਨੂੰ ਆਹੀ ਕਹਿਣਾ ਹੈ, ਉਹਦੇ ਵਾਸਤੇ ਸੁਨੀਲ ਜਾਖੜ ਦੀ ਜਾਂ ਪੰਜਾਬ ਬੀਜੇਪੀ ਦੀ ਪੰਚਾਇਤੀ ਦੀ ਕੋਈ ਲੋੜ ਨਹੀਂ। ਸਭ ਮੋਦੀ ਸਾਹਿਬ ਦਾ, ਸੈਂਟਰ ਦੀ ਸਰਕਾਰ ਦਾ, ਸਾਰਿਆਂ ਦਾ ਅੱਜ ਮੁਲਕ ਹੈ, ਸਾਰਿਆਂ ਵਾਸਤੇ ਇਕੱਠਾ ਇੱਕ ਮੁਲਕ ਹੈ। ਅਸੀਂ ਮੁਲਕ ਦੇ ਉਹਦੇ ਬਸ਼ਿੰਦੇ ਹਾਂ ਤੇ ਜਿੰਨਾ ਕੁ ਹੱਕ ਕਿਸੇ ਦੇ ਬਣਦਾ, ਗੁਜਰਾਤ ਦਾ ਬਣਦਾ, ਓਨਾ ਹੀ ਮੋਦੀ ਸਾਹਿਬ ਦੇ ਉੱਤੇ ਪੰਜਾਬ ਦਾ ਵੀ ਬਣਦਾ ਤੇ ਉਹ ਹੱਕ ਉਹਨਾਂ ਨੇ ਆਪਣੇ ਆਪ ਪੂਰਾ ਕਰ ਦੇਣਾ। ਮੈਂ ਅੱਜ ਚੱਲ ਕੇ ਜਾ ਕੇ ਮੁੱਖ ਮੰਤਰੀ ਸਾਹਿਬ ਨਾਲ ਵੀ ਗੱਲ ਕਰਨੀ ਹੈ, ਪ੍ਰੈਸ ਕਾਨਫਰੰਸ ਵੀ ਰੱਖੀ ਹੈ। ਮੈਂ ਇੱਥੇ ਕੋਈ ਟੂਰਿਜ਼ਮ ਕਰਨ ਨਹੀਂ ਆਇਆ, ਦੇਖ ਕੇ ਫੋਟੋ ਖਿਚਾ ਕੇ ਤੁਰ ਜਾ ਜਿਵੇਂ ਕਹਿ ਰਹੇ ਹੱਥ ਉੱਤਰੀ। ਮੈਂ ਤਾਂ ਲੋਕਾਂ ਨੂੰ ਭਰੋਸਾ ਦੇਣ ਆਇਆ ਵੀ ਕੇਂਦਰ ਸਰਕਾਰ ਕੰਨੋਂ ਕਿਸੇ ਕਿਸਮ ਦੀ ਕਸਰ ਨਹੀਂ ਰਹਿਣ ਦਿੰਦੇ। ਜੋ ਸਾਡਾ ਰੋਲ ਹੈ, ਜਿੰਨੇ ਕੁ ਲਾਇਕ, ਜਿੰਨੇ ਕੁ ਜੋਗੇ ਅਸੀਂ ਆ, ਅਸੀਂ ਕਰਾਂਗੇ। ਪਰ ਸਰਕਾਰ ਜਿਹੜੀ ਪੰਜਾਬ ਦੀ ਸਮੇਂ ਦੀ ਸਰਕਾਰ ਹੈ, ਉਹਨੂੰ ਜਗਾਉਣ ਆਏ ਆ। ਉਹਨੂੰ ਜਾ ਕੇ ਗੱਲ ਕਰਕੇ ਭਗਵੰਤ ਮਾਨ ਜੀ ਅਜੇ ਵੀ ਜਾਗ ਜੋ, ਕਿਉਂਕਿ ਅਜੇ ਨਿਬੜਿਆ ਨਹੀਂ ਕੰਮ। ਚਾਰ ਦਿਨ ਹੋਰ ਬਰਸਾਤ ਦਿਖਾ ਰਹੇ ਅਜੇ ਤਾਈਂ ਤੱਕ। ਉੱਤੇ ਜੋ ਕੁਝ ਹੋਣਾ ਹੈ, ਉਤਲਾ ਵੀ ਪਾਣੀ ਇੱਥੇ ਆ ਕੇ ਡਿੱਗਣਾ ਸਾਰਾ, ਇੱਥੇ ਆਪਾਂ ਆਪਾਂ ਆਪਣੇ ਆਪਾਂ ਚੱਟ ਝੇਲਾਂਗੇ। ਇਹਦੇ ਵਾਸਤੇ ਜੋ ਜ਼ਿੰਮੇਵਾਰੀਆਂ ਬਣਦੀਆਂ ਉਹਦੇ ਵਾਸਤੇ ਮੈਂ ਖੁੱਲ੍ਹ ਕੇ ਗੱਲ ਉੱਥੇ ਕਰੂੰਗਾ। ਪਰ ਇੱਕ ਭਰੋਸਾ ਦੇਣ ਸਾਰਿਆਂ ਨੂੰ ਆਇਆ ਵੀ ਅਸੀਂ ਸਾਰੇ ਤੁਹਾਡੇ ਨਾਲ ਖੜੇ ਹਾਂ। ਅਸੀਂ ਆਪਦੇ ਰਾਜਨੀਤਿਕ ਰਾਜਨੀਤਿਕ ਕੜਿਤ ਜਿਹੜੀ ਕਰਨੀ ਬਾਅਦ ਚ ਕਰ ਲਾਂਗੇ, ਅੱਜ ਦੇ ਦਿਨ ਸਾਰਾ ਪੰਜਾਬ ਇਕੱਠਾ ਹੈ। ਇਸੇ ਸੋਚ ਨਾਲ ਭਗਵੰਤ ਮਾਨ ਜੀ ਹੁਣ ਤਾਂ ਇਕੱਠੇ ਹੋ ਕੇ ਕਮਰ ਕਸੇ ਕਰ ਲਓ, ਆਹ ਤਾਂ ਸਾਂਭ ਲਓ। ਤੇ ਜਿਵੇਂ ਆ ਕਹਿ ਰਹੇ ਵੀ ਆਹ ਤਾਂ ਪਾਣੀ ਦਾ ਨਿਕਲ ਜੂਗਾ, ਸਮੱਸਿਆ ਖਤਮ ਨਹੀਂ ਹੋਣੀ ਸਾਹਿਬ। ਆਹ ਜਿਹੜੀ ਸਿਲਟ ਕੱਟੀ ਜਾਂਦੀ ਹੈ, ਸਿਲਟ ਸਾਡੀਆਂ ਕੱਢ ਦੇਣਗੇ। ਪਹਿਲਾਂ ਵੀ ਹੁੰਦਾ ਰਿਹਾ, ਹੁਣ ਵੀ ਹੋ ਰਿਹਾ। ਸੁੱਤੀ ਰਹੀ ਹੈ ਸਰਕਾਰ। ਜੋ ਕੁਝ ਇਹਨਾਂ ਨੇ ਕਿਹਾ ਨਹੀਂ ਕਿਹਾ, ਉਹ ਸਾਰੀਆਂ ਗੱਲਾਂ ਕਰਾਂਗੇ, ਪਰ ਅੱਜ ਮੌਕਾ ਨਹੀਂ ਸਾਹਿਬ, ਅੱਜ ਤਾਂ ਮੌਕਾ ਸਾਂਭਣ ਦਾ, ਉਹਦੇ ਵਾਸਤੇ ਤੁਹਾਡੇ ਕੋਲ ਆਇਆ।
ਜਾਖੜ ਸਾਹਿਬ, ਇਹਨਾਂ ਜਿਹੜਾ ਜਿਹੜੇ ਪਿੰਡਾਂ 'ਚ ਖੜੇ ਆ, ਇੱਥੇ ਅਜੇ ਤੱਕ ਪ੍ਰਸ਼ਾਸਨ ਦੀ ਕੋਈ ਮਦਦ ਨਹੀਂ ਪਹੁੰਚੀ। ਰਮਦਾਸ ਹੀ ਸਿਰਫ ਪ੍ਰਸ਼ਾਸਨ ਨੇ ਜਿਹੜਾ ਕੈਂਪ ਲਗਾਇਆ ਹੋਇਆ, ਇਹ ਪਿੰਡਾਂ ਤੱਕ ਕੋਈ ਕਿਸ਼ਤੀ ਨਹੀਂ, ਕੋਈ ਰਾਹਤ ਸਮੱਗਰੀ ਨਹੀਂ।
ਬਹੁਤ ਸਾਰੇ ਪਿੰਡ ਪ੍ਰਭਾਵਿਤ ਹੋ ਗਏ। ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਸਾਹਿਬ। ਆਹ ਜ਼ਿੰਮੇਵਾਰੀਆਂ ਦੇਖੋ, ਕੋਈ ਵੀ ਫੰਨੇ ਖਾਂ ਆ ਜੇ, ਜਿਹੜੇ ਗੁਰੂ ਘਰ ਦੇ ਲੰਗਰ ਹੈ ਉਹ ਤਾਂ ਲੋਕ ਆਪਣੀ ਸ਼ਰਧਾ ਨਾਲ ਕਰ ਰਹੇ ਸਰ, ਸੇਵਾ ਕਰਨ ਵਾਲੇ ਸੇਵਾ ਕਰ ਰਹੇ ਆ, ਕੰਮ ਸਰਕਾਰ ਦਾ ਹੈ। ਜ਼ਿੰਮੇਵਾਰੀ ਦੀ ਜਦੋਂ ਮੈਂ ਗੱਲ ਕਰਦਾ, ਜ਼ਿੰਮੇਵਾਰੀ ਨਿਭਾਉਣਾ, ਉਹ ਯਾਦ ਕਰਾਉਣਾ ਸਾਡਾ ਫਰਜ਼ ਬਣਦਾ ਹੈ।
ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਜਾ ਰਹੀ ਕਿ ਸਰਕਾਰ, ਕੇਂਦਰ ਸਰਕਾਰ ਵਿਸ਼ੇਸ਼ ਪੈਕੇਜ
ਸਾਰਾ ਕੁਝ ਉਹਦੇ ਵਾਸਤੇ ਵੀ ਜਾ ਕੇ ਮੈਂ ਸਾਰੀ ਗੱਲ ਕਰਨੀ ਹੈ। ਵਿਸ਼ੇਸ਼ ਪੈਕੇਜ ਵੀ ਐਵੇਂ ਤਾਂ ਤੁਰ ਕੇ ਆ ਨਹੀਂ ਜਾਂਦਾ ਸਾਹਿਬ, ਮੰਗਣਾ ਪੈਂਦਾ ਹੈ, ਪ੍ਰਪੋਜ਼ਲ ਬਣਾਉਣੀ ਪਊਗੀ ਸਾਹਿਬ। ਬਣਾਊਗਾ ਕੌਣ? ਸੁਨੀਲ ਜਾਖੜ ਨੇ ਤਾਂ ਬਣਾਉਣੀ।
ਸਾਂਝੀ ਪਾਰਟੀ ਦੀ ਮੀਟਿੰਗ ਹੋਈ, ਸਾਰੇ ਪਾਰਟੀ
ਮੈਂ ਕਿਹਾ ਇਹ ਤਾਂ ਇਹ ਤਾਂ ਦੇਖੋ ਕਹਾਣੀ ਹੈ ਸਾਹਿਬ। ਮੇਰੇ ਖਿਆਲ 'ਚ ਇਸ ਮਸਲੇ 'ਚ ਸਾਰਿਆਂ ਦੀ ਟੈਲੀਫੋਨ ਤੇ ਲੈ ਲਓ, ਸਾਰਿਆਂ ਦੀ ਰਾਏ ਹੈ ਵੀ ਪੰਜਾਬ ਦੀ ਮਦਦ ਹੋਣੀ ਚਾਹੀਦੀ ਹੈ। ਕਿਸੇ ਨੇ ਉਹਨਾਂ ਨੇ ਭਗਵੰਤ ਮਾਨ ਜੀ ਨੇ ਫਿਰ ਫੋਟੋ ਖਿਚਾਣੀ ਤਾਂ ਖਿਚਾ ਲੈਣਗੇ, ਇੱਕ ਮੀਟਿੰਗ ਬੁਲਾ। ਇੰਨੀ ਹੈ ਜਿਹਦਾ ਜਿੱਥੇ ਹੱਥ ਲਾਓਗੇ ਕੋਈ ਨਾ ਕੋਈ ਟੀਸ ਹੀ ਨਿਕਲੂਗੀ, ਸਾਰਾ ਕੁਝ ਹੋਊਗਾ। ਪਹਿਲਾਂ ਜਾਨ ਹੈ ਤਾਂ ਜਹਾਨ ਹੈ। ਪਹਿਲਾਂ ਕੋਈ ਨਾ ਕੋਈ ਘਰਾਂ 'ਚ ਪੀਣ ਦਾ ਪਾਣੀ ਹੈ ਨਹੀਂ, ਉਹ ਕੋਈ ਪ੍ਰਾਈਵੇਟ ਸੰਸਥਾਵਾਂ, ਐਨ ਜੀ ਓ ਜਾਂ ਗੁਰੂ ਗੁਰੂ ਘਰ ਵਾਲੇ ਜਿਹੜੇ ਵਿਚਾਰੇ ਇੱਥੇ ਸੋਸ਼ਲ ਉਹ ਕਰੀ ਜਾਂਦੇ ਆ, ਉਹ ਤਾਂ ਸਰਕਾਰ ਕਰਵਾ ਦੇਵੇ।
ਮੀਟਿੰਗ ਹੋ ਜਾਂਦੀ ਹੁੰਦੀ ਸੀਗੀ ਜਦੋਂ ਹੜ੍ਹਾਂ ਤੋਂ ਪਹਿਲਾਂ, ਸੌਣ ਭਾਦੋ ਤੋਂ ਪਹਿਲਾਂ, ਪਰ ਇਸ ਵਾਰ ਥੋੜ੍ਹੀ ਜਿਹੀ ਕਮੀ ਰਹਿ ਗਈ।
ਉਹ- ਉਹ ਸਾਰੀਆਂ ਇਸ ਵਾਰੀ ਕਮੀ ਰਹਿ ਗਈ ਸਾਹਿਬ। ਪਿਛਲੀ ਵਾਰੀ ਕਿੱਥੇ ਹੋਈ ਸੀ? ਪਿਛਲੀ ਵਾਰੀ ਸ਼ਾਦੀ ਦਾ ਜਸ਼ਨ ਮਨਾਇਆ ਜਾ ਰਿਹਾ ਸੀਗਾ, ਸਾਲ ਪੂਰਾ ਸਾਲਗਿਰਾ ਆ ਗਈ ਸੀਗੀ, ਯਾਦ ਹੈ ਤੁਹਾਨੂੰ? ਉਦੋਂ ਕਿਸੇ ਨੇ ਨਹੀਂ ਕੀਤਾ।
ਸਰ, ਮੇਰਾ ਮੈਂ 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 ਇੱਕ ਛੋਟੀ ਜਿਹੀ ਸਾਨੂੰ ਬਾਈਟ ਕਰ ਦਿਓ ਪਲੀਜ਼।
ਮੰਨਾ ਜੀ।
ਦੀ ਗੱਲ ਕਰਨੀ ਹੈ, ਬਾਈਟ ਕਰ।
ਮੰਨਾ ਜੀ, ਤੁਹਾਡੀ ਤੁਹਾਡੀ ਗੱਲ ਪੰਜਾਬ ਵੈਸੇ ਬਥੇਰੀ ਸੁਣਦਾ ਹੈ।
ਕਹਿੰਦੇ ਕਿ ਆਰਮੀ ਦੇ ਹਵਾਲੇ ਕਰ ਦੇਣਾ ਚਾਹੀਦਾ, ਸਰਕਾਰ ਦੇ ਵੱਸ ਦੀ ਗੱਲ ਨਹੀਂ ਹੈ।
ਦੇਖੋ, ਸਰਕਾਰ ਦੇ ਵੱਸ ਜਿੱਦਣ ਨਹੀਂ ਹੋਇਆ ਨਾ, ਫਿਰ ਤੁਸੀਂ ਕਹੋਗੇ ਆ ਕੇ ਉਤਲਿਆਂ ਨੇ ਸਾਂਭ ਲੈਣਾ ਹੈ। ਆਪਾਂ ਚੁਣੇ ਆ ਇਹਨਾਂ ਨੂੰ। ਮੈਂ ਤਾਂ ਇਹਨਾਂ ਨੂੰ ਜਗਾ ਦਈਏ ਤੇ ਨਹੀਂ ਹੈ ਤਾਂ ਸਭ ਸਰਕਾਰ ਸਰਕਾਰ ਤਾਂ ਆਈ ਜੂਗੀ ਸਭ। ਫੌਜ ਨੂੰ ਬੁਲਾਉਣ ਤਾਂ ਸਹੀ, ਫੌਜ ਕਿਹੜਾ ਮਨਾ ਕਰੀ ਜਾਂਦੀ ਹੈ? ਆਹ ਜਿਹੜੇ ਹੁਣ ਬੇੜੇ ਆਏ ਹੈ, ਫੌਜ ਹੀ ਲੈ ਕੇ ਆਈ ਹੈ ਸਭ। ਆਰ ਉਹ ਫੌਜ ਨੂੰ ਆਰਮੀ ਆਰਮੀ ਕਹਿ ਲੋ।
ਅਸੀਂ ਮੰਨ ਸਕਦੇ ਹਾਂ ਕਿ ਇਹ ਜਿਹੜਾ ਮਸਲਾ ਹੈ, ਜਿਹੜਾ ਆਪਰੇਸ਼ਨ ਹੈ, ਇਸ ਤੋਂ ਪੰਜਾਬ ਸਰਕਾਰ ਦੇ ਸਿਰੋਂ ਪਾਣੀ ਲੰਘ ਚੁੱਕਿਆ ਹੈ। ਇਹਨਾਂ ਦੇ ਹੱਥ ਵਸ ਕੁਝ ਨਹੀਂ ਹੈਗਾ, ਕਿਉਂਕਿ ਹੁਣ ਆਰਮੀ ਆਈ ਹੈ, ਹੁਣ ਬੋਟਸ ਆਈਆਂ ਨੇ, ਹੁਣ ਜਾ ਕੇ ਬੇੜੇ ਆਏ ਨੇ। ਇਹ ਸੈਂਟਰ ਵੱਲੋਂ ਭੇਜਿਆ ਜਾ ਰਿਹਾ ਜੀ ਸਾਰਾ ਸਿਸਟਮ।
ਸਰਕਾਰ ਕੀ ਦੇਖੋ, ਸਰਕਾਰ, ਮੈਂ ਜਦੋਂ ਕਿਹਾ ਵੀ ਉਹਦੇ ਵਾਸਤੇ ਸੁਨੀਲ ਦੀ ਕੋਈ ਪੰਚਾਇਤੀ ਦੀ ਲੋੜ ਨਹੀਂ ਸਾਹਿਬ। ਜੇ ਮੁੱਖ ਮੰਤਰੀ ਟੈਲੀਫੋਨ ਚੱਕ ਕੇ ਜੇ ਹੋਮ ਮਿਨਿਸਟਰ ਸਾਹਿਬ ਨਾਲ ਜਾਂ ਪ੍ਰਾਈਮ ਮਿਨਿਸਟਰ ਆਫਿਸ ਨਾਲ ਜਾਂ ਐਨਡੀਆਰਐਫ ਦੇ ਸੈਂਟਰਲ ਕਮਾਂਡ ਨਾਲ ਗੱਲ ਕਰਨਗੇ, ਸਾਰਾ ਕੁਝ ਹੀ ਆ ਜਾਊਗਾ। ਕੋਈ ਕਹਿਣ ਵਾਲਾ ਜਾਗੇ ਤਾਂ ਸਹੀ ਸਰਕਾਰ ਸਾਹਿਬ, ਉਹਨਾਂ ਨੇ ਮੰਗਿਆ।
ਮਹਿਸੂਸ ਕਰ ਰਹੇ ਆ ਜੀ।
ਉਹ ਕਹਿੰਦੇ ਨਹੀਂ ਮੈਂ ਮੰਗਾ ਕਿਉਂ?
ਉਹ ਕਹਿੰਦੇ ਆ ਵੀ ਮੈਂ ਮੰਗਾ ਕਿਉਂ, ਸਾਹਿਬ ਜਦੋਂ ਜਦੋਂ ਘੁੰਗਰੂ ਬੰਨ ਲਏ ਸਾਹਿਬ, ਫਿਰ ਨੱਚਣ ਦੀ ਕਾਹਦੀ ਸੰਗ ਹੈ?
ਕਾਫੀ
ਤੁਸੀਂ ਵੋਟਾਂ ਮੰਗਣ ਤਾਂ ਲੋਕਾਂ ਦੇ ਘਰੇ ਘਰੇ ਜਾ ਵੜੇ ਸੀ, ਹੁਣ ਲੋਕਾਂ ਵਾਸਤੇ ਤੁਹਾਡੇ ਤੋਂ ਬੇੜੇ ਨਹੀਂ ਮੰਗੇ ਜਾਂਦੇ।
ਸੁਖਬੀਰ ਹੋਣੀ ਕਹਿ ਰਹੇ ਕਿ ਸ਼ਰਮ ਨਹੀਂ ਕਰਨੀ ਚਾਹੀਦੀ
ਮੰਗਣ ਵਾਸਤੇ।
ਦੇਖੋ ਸਾਹਿਬ, ਸ਼ਰਮ ਸ਼ੁਰੂ ਤਾਂ ਸਾਰਿਆਂ ਦੀ ਲੱਥੀ ਪਈ ਹੈ, ਕਿਹੜੀ ਸ਼ਰਮ ਦੀ ਗੱਲ ਕਰੀ ਜਾਂਦੇ ਸਾਹਿਬ? ਛੱਡੋ ਸ਼ਰਮ ਵਾਲੀਆਂ ਗੱਲਾਂ, ਗੱਲ ਹੈ ਵੀ ਜ਼ਿੰਮੇਵਾਰੀ ਸੰਭਾਲੋ। ਮੈਂ ਤਾਂ ਇੰਨਾ ਹੀ ਕਹਿਣਾ ਹੈ, ਕਹਿਣ ਨੂੰ ਤਾਂ
ਪਰ ਉਹਨਾਂ ਦੀ ਸ਼ਰਮ 'ਚ ਬਹੁਤ ਸਾਰੇ ਲੋਕ ਮਰ ਰਹੇ ਇੱਥੇ ਭੁੱਖੇ।
ਬਿਲਕੁਲ ਮਰ ਰਹੇ ਸਾਹਿਬ, ਬਿਲਕੁਲ ਮਰ ਰਹੇ ਸਾਹਿਬ। ਜੋ ਕੁਝ ਵੀ ਵਾਪਰ ਰਿਹਾ, ਕੁਦਰਤ ਦੇ ਅੱਗੇ ਹੱਥ ਨਹੀਂ ਦਿੱਤਾ ਜਾ ਸਕਦਾ ਸਾਹਿਬ, ਮੀਂਹ ਤਾਂ ਪੈਣਾ ਔਰ ਜੋ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਸਲਾਹ ਦੇਣ ਵਾਲਾ ਮੈਂ ਕੌਣ ਹੁੰਦਾ ਸਾਹਿਬ? ਮੈਂ ਤਾਂ ਲੋਕ
ਆਏ ਸੀਗੇ ਤੇ ਨੌ ਜ਼ਿਲ੍ਹੇ ਪੰਜਾਬ ਦੇ ਅਫੈਕਟਡ ਹੋ ਗਏ ਨੇ, ਕੇਂਦਰ ਦੀ ਨਜ਼ਰ ਹੈਗੀ ਹੈ ਵੈਸੇ?
ਕੇਂਦਰ ਦੀ ਨਜ਼ਰ ਛੱਡੋ ਸਾਹਿਬ, ਆ ਗੁਆਂਢੀ ਮੁਲਕ ਆ ਬੈਠਾ ਪੰਜਾਬ, ਆਪਣੇ ਸੂਬਾ ਬੈਠਾ ਹਰਿਆਣੇ ਵਾਲੇ ਚੀਫ ਮਿਨਿਸਟਰ ਦਾ ਪਰਸੋਂ ਦਾ ਬਿਆਨ ਆਇਆ ਹੈ ਵੀ ਬੋਲੋ ਭਗਵੰਤ ਮਾਨ ਜੀ ਕਿਸ ਚੀਜ਼ ਦੀ ਲੋੜ ਹੈ, ਮੈਂ ਜਿੰਨੇ ਜੋਗਾ ਮੈਂ ਭੇਜਦਾ। ਉਹਨਾਂ ਨੂੰ ਤਾਂ ਕੋਈ ਸੰਗ ਨਹੀਂ ਆਈ, ਕਹਿਣ ਲੱਗੇ ਵੀ ਅਸੀਂ ਛੋਟੇ ਭਰਾ ਚਾਹੀਦਾ ਉਹ ਚਾਹ ਤੁਹਾਨੂੰ ਚਾਹੀਦਾ ਕੀ ਉਹ ਤਾਂ ਦੱਸੋ
ਸਰ। ਸਾਰਿਆਂ ਨੂੰ ਪਤਾ ਕੀ ਚਾਹੀਦਾ?
ਚਾਹੀਦਾ ਤਾਂ ਸਾਰਿਆਂ ਨੂੰ ਅਕਲ, ਸਾਰਿਆਂ ਤੋਂ ਪਹਿਲਾਂ ਤਾਂ ਅਕਲ ਚਾਹੀਦੀ ਹੈ ਸਾਹਿਬ, ਫਿਰ ਮਾੜੀ ਮੋਟੀ ਸ਼ਰਮ ਚਾਹੀਦੀ ਹੈ, ਉਹ ਕੋਈ ਦੇ ਨਹੀਂ ਸਕਦਾ।
ਮੇਰੀ ਮੇਰੀ ਇੱਕ ਇੱਕ ਜ਼ਰੂਰ ਇਸ਼ੂ ਚੁੱਕਿਓ ਕਿ ਜਿੰਨੇ ਅਫਸਰ ਆ ਰਹੇ ਆ ਨਾ ਸਾਰੇ, ਕੀ ਕਹਿਣਾ ਚਾਹੁੰਦੇ ਜੀ?
ਤੁਸੀਂ
ਸੀਐਮ ਕਹਿੰਦੇ ਮੈਂ ਆਪਣਾ ਹੈਲੀਕਾਪਟਰ ਛੱਡਤਾ ਲੋਕਾਂ ਲਈ,
ਥ੍ਰੀ ਵੀਲਰ ਚ ਲੱਦ ਕੇ ਲੈ ਕੇ ਜਾ ਰਹੇ
ਸਾਹਿਬ। ਮੈਂ ਅੱਜ ਤਾਂ ਬੇਨਤੀ ਕਰਨਾ ਹੈ ਮੁੱਖ ਮੰਤਰੀ ਸਾਹਿਬ ਨੂੰ ਵੀ ਆ ਆ ਨੌਟੰਕੀਆਂ ਛੱਡੋ ਸਾਹਿਬ।
ਬਿਲਕੁਲ ਜੀ।
ਇੱਥੇ ਹੈਲੀਕਾਪਟਰ ਕੀ ਕਰੂਗਾ ਸਾਹਿਬ? ਪਾਣੀ ਪਹੁੰਚਾਊਗਾ, ਪੈਕਟ ਸਿੱਟਣੇ ਹੈ। ਤੇ ਜੇ ਹੈਲੀਕਾਪਟਰ ਦੇਣਾ ਹੀ ਸੀਗਾ ਤੇ ਵਿਹਲਾ ਹੀ ਖੜਾ ਸੀ, ਤੁਸੀਂ ਤਾਂ ਮਦਰਾਸ ਗਏ ਸੀਗੇ ਤੇ ਉੱਧਰ ਭੇਜ ਦਿੰਦੇ। ਆਹ ਫਿਰ ਨਾਟਕ ਕਰਨ ਦੀ ਕੀ ਲੋੜ ਸੀਗੀ? ਹੈਲੀਕਾਪਟਰ ਤਾਂ ਏਅਰ ਫੋਰਸ ਦੇ ਬਥੇਰੇ ਤੁਰੇ ਫਿਰਦੇ ਆ। ਉਹ ਗੁਰਦਾਸਪੁਰ ਕੱਢੇ ਆ ਸਾਹਿਬ, ਬੱਚੇ ਕੱਢੇ ਉਥੋਂ, ਸੀਆਰਪੀ ਵਾਲੇ ਜਿਹੜੇ ਫਸੇ ਫਸੇ ਉਹਨਾਂ ਨੂੰ ਕੱਢੇ, ਸਾਰੇ ਫਸੇ ਬੈਠੇ ਸਾਹਿਬ।
ਬੀਐਸਐਫ ਜਵਾਨ ਫਸੇ ਪਏ,
ਪਾਣੀ ਜਿਹੜਾ ਆ ਹੋਰ ਆਉਂਦੀ
ਆ ਪਾਣੀ ਵਿਖਾ ਦਈਏ।
ਕੋਈ ਸਾਹਿਬ ਸਾਹਿਬ ਬੜਾ ਖੁੱਲ ਕੇ ਗਰੀਬ ਦੀ ਬਾਂਹ ਵਾਸਤੇ ਗਰੀਬ ਨੇ ਹੱਥ ਸਾਰੇ ਸਾਰੇ ਸਾਹਿਬ ਇੱਥੇ ਰੋਲ ਕੇ ਫਿਰਨਗੇ ਸਾਰੇ। ਇਸ ਕਰਕੇ ਪੂਰਾ ਜਿਹੜੀ ਤੁਹਾਡੀ ਜ਼ਿੰਮੇਵਾਰੀ ਹੈ ਉਹ ਅਸੀਂ ਨਿਭਾਵਾਂਗੇ। ਇਹਨਾਂ ਸਰਕਾਰ ਨੂੰ ਜ਼ਿੰਮੇਵਾਰੀ ਯਾਦ ਕਰਾਵਾਂਗੇ ਵੀ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਓ, ਲੋਕਾਂ ਨੇ ਇਸ ਨੂੰ ਵੋਟਾਂ ਪਾ ਪਾ ਕੇ ਬਣਾਇਆ ਹੈ, ਇਹ ਮਦਦ ਕਰੋ। ਇਹ ਜਿਹੜੇ ਕੁਛ ਤਾਂ ਆਪਾਂ ਵੀ ਗਲਤੀਆਂ ਹਾਂਜੀ, ਉੱਥੇ ਅਜਨਾਲੇ ਵੀ ਮੈਂ ਦੇਖਿਆ, ਹੁਣ ਤੁਸੀਂ ਔਜਲਾ ਸਾਹਿਬ ਦੀ ਗੱਲ ਕਰ ਰਹੇ ਹੋ, ਹਾਰ ਕਾਹਦੇ ਪਾਈ ਜਾਂਦੇ ਹੋ? ਕਾਹਦੇ ਹਾਰ ਪਾਈ ਜਾਂਦੇ? ਬਿਲਕੁਲ ਅੱਜ ਪਾਣ ਆ ਜਾਣਗੇ
ਸਰ। ਅੱਗੇ ਤੋਂ ਇਹ ਬੰਨ ਦੁਬਾਰਾ ਮਤਲਬ
ਆਪਾਂ ਜਮਾਂ ਭੇਜ ਜਾਂਦੇ ਆ। ਆਪਾਂ ਮੇਰੀ ਬੇਨਤੀ ਆਈ ਹੈ ਸਾਰੇ
ਸ਼ਰਮਾ ਜੀ ਅੱਗੇ
ਭਗਵੰਤ ਮਾਨ ਸਾਹਿਬ ਦੇ ਕੰਨਾਂ 'ਚ ਪਾਵਾਂਗੇ, ਸਾਰਿਆਂ ਦੇ ਪਾਵਾਂਗੇ। ਤੁਹਾਡੀ ਲੜਾਈ ਲੜਨ ਵਾਸਤੇ ਆਏ ਆ ਸਭ। ਹੋਰ ਇੱਥੇ ਮੈਂ ਤੁਹਾਡੇ ਨਾਲ ਫੋਟੋ ਖਿਚਾਉਣੀ ਮਾਤਾ ਜੀ
ਭਾਜੀ ਸਰ ਤੀਜੀ
ਸਾਰੇ ਪਬਲਿਕ ਤੁਹਾਡਾ ਨਾਂ ਸੁਣ ਕੇ ਇੰਨੀ ਉਹਨਾਂ ਨਾਲ ਦਸ ਦਸ ਬੰਦੇ ਨਹੀਂ ਆਏ। ਉਹ ਜਿਹੜੇ ਲੀਡਰ ਆਇਆ ਨਾ, ਤੁਹਾਡੇ ਨਾਲ ਵੀਰ ਜੀ ਜ਼ਿਆਦਾ ਆਇਆ ਜਾਂ ਅੱਜ ਤੁਹਾਡਾ
ਤੁਹਾਡਾ-
ਜਾਖੜ ਸਾਹਿਬ ਦਾ
ਮਾਤਾ ਜੀ, ਲੋਕਾਂ ਦਾ ਸਤਿਕਾਰ ਹੈ, ਲੋਕਾਂ ਦਾ ਆਸ਼ੀਰਵਾਦ ਹੈ ਸਭ, ਵਾਹਿਗੁਰੂ ਦੀ ਮਿਹਰ ਹੈ। ਜੇ ਤੁਹਾਡੀ ਗੱਲ ਕਰਾਂਗੇ ਤਾਂ ਤੁਸੀਂ ਫੇਰ ਮੁੜੇ ਕੇ ਆ ਕੇ ਸੁਣ ਲਓਗੇ।
ਇੱਕ ਬੇਨਤੀ।
ਇਹਨਾਂ ਦੀ ਇੱਕ ਹੋਰ ਬੇਨਤੀ, ਇੱਕ ਮਿੰਟ ਬਾਅਦ ਹੋਰ ਬੇਨਤੀ ਹੈ ਸਰ, ਇਹ ਅਜੇ ਤੱਕ ਝੁੱਗੀਆਂ ਬੰਦੀਆਂ ਨੇ, ਆਪਾਂ ਇੰਨੇ ਪੈਸੇ ਭੇਜੇ ਆ ਦਿੱਲੀ ਵਾਲਿਆਂ, ਕਾਂਗਰਸ ਨੇ ਵੀ ਨਹੀਂ ਮੰਨ ਦਿੰਦੇ, ਭਗਵੰਤ ਮਾਨ ਨੇ ਵੀ ਨਹੀਂ ਮੰਨ ਦਿੰਦੇ।
ਜਾਖੜ ਸਾਹਿਬ ਦੋ ਮਿੰਟ।
ਜਿੱਦਣ ਤੁਸੀਂ ਸਰਕਾਰ ਬਣਾਉਂਦੇ ਹੋ ਨਾ ਇਹਨਾਂ ਦੀ, ਮੈਂ ਵਾਅਦਾ ਕਰਦਾ ਤੁਹਾਡੇ ਨਾਲ, ਸਭ ਤੋਂ ਪਹਿਲਾਂ ਤੁਹਾਡੇ ਪੱਕੇ ਘਰ ਬਣਨਗੇ।